ਤਾਂ ਹਸਪਤਾਲ ਦੇ ਵਿੱਚ ਵੜ ਕੇ ਦੋ ਬਦਮਾਸ਼ਾਂ ਦੇ ਵੱਲੋਂ ਇੱਕ ਡਾਕਟਰ ਦਾ ਕਤਲ ਜਿਹੜਾ ਉਹ ਕੀਤਾ ਗਿਆ। ਤਾਂ ਇਹ ਡਾਕਟਰ ਆਪਣੇ ਹਸਪਤਾਲ ਦੇ ਕੈਬਨ ਦੇ ਵਿੱਚ ਬੈਠਾ ਹੁੰਦਾ, ਤਾਂ ਇਹ ਬਦਮਾਸ਼ ਡਾਕਟਰ ਦੇ ਕੈਬਨ ਦੇ ਵਿੱਚ ਦਾਖਲ ਹੁੰਦੇ ਨੇ, ਡਾਕਟਰ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੰਦੇ ਨੇ। ਤਾਂ ਜਦੋਂ ਡਾਕਟਰ ਦੇ ਗੋਲੀਆਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਮਾਰੀਆਂ ਜਾਂਦੀਆਂ ਨੇ, ਤਾਂ ਇਹ ਬਦਮਾਸ਼ ਨੇ ਜਿਹੜੇ ਹਸਪਤਾਲ ਦੇ ਵਿੱਚੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਜਿਹੜੇ ਬਦਮਾਸ਼ ਸੀ ਹਸਪਤਾਲ ਦੇ ਵਿੱਚ ਮਰੀਜ਼ ਬਣ ਕੇ ਆਉਂਦੇ ਨੇ, ਸੱਟ ਦੇ ਉੱਪਰ ਪੱਟੀ ਕਰਾਉਣ ਦਾ ਬਹਾਨਾ ਜਿਹੜਾ ਇਹਨਾਂ ਬਦਮਾਸ਼ਾਂ ਦੇ ਵੱਲੋਂ ਲਗਾਇਆ ਜਾਂਦਾ, ਤਾਂ ਡਾਕਟਰ ਆਪਣੇ ਕੈਬਨ ਦੇ ਵਿੱਚ ਬੈਠਾ ਹੁੰਦਾ। ਤਾਂ ਜਦੋਂ ਹੀ ਇਹਨਾਂ ਦੇ ਵੱਲੋਂ ਪੱਟੀ ਕਰਾਉਣ ਦਾ ਬਹਾਨਾ ਲਗਾਇਆ ਜਾਂਦਾ, ਤਾਂ ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਅਸੀਂ ਡਾਕਟਰ ਨੂੰ ਮਿਲਣਾ। ਤਾਂ ਜਿਹੜਾ ਡਾਕਟਰ ਆਪਣੇ ਕੈਬਨ ਦੇ ਵਿੱਚ ਬੈਠਾ ਹੁੰਦਾ, ਤਾਂ ਇਹ ਬਦਮਾਸ਼ ਉਸ ਕੈਬਨ ਦੇ ਅੰਦਰ ਦਾਖਲ ਹੁੰਦੇ ਨੇ, ਡਾਕਟਰ ਦੇ ਗੋਲੀਆਂ ਮਾਰਦੇ ਨੇ, ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰ ਦਿੰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਜਾਵੇਦ ਅਖਤਰ ਵਜੋਂ ਇਸ ਡਾਕਟਰ ਦੀ ਪਛਾਣ ਆ ਜਿਹੜੀ ਹੋਈ ਆ। ਤਾਂ ਦਿੱਲੀ ਦੇ ਵਿੱਚ ਇਹ ਵੱਡੀ ਵਾਰਦਾਤ ਆ ਜਿਹੜੀ ਉਹ ਵਾਪਰੀ ਹੈ, ਜਿੱਥੇ ਹਸਪਤਾਲ ਦੇ ਵਿੱਚ ਇੱਕ ਡਾਕਟਰ ਦਾ ਸ਼ਰੇਆਮ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਡਾਕਟਰ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰਿਆ ਗਿਆ। ਤਾਂ ਇਹ ਡਾਕਟਰ ਆ ਜਿਹੜਾ ਕੈਬਨ ਦੇ ਅੰਦਰ ਬੈਠਾ ਹੁੰਦਾ। ਇਹ ਬਦਮਾਸ਼ ਨੇ ਜਿਹੜੇ ਉਹ ਮਰੀਜ਼ ਬਣ ਕੇ ਹਸਪਤਾਲ ਦੇ ਅੰਦਰ ਦਾਖਲ ਹੁੰਦੇ ਨੇ, ਸੱਟ ਦੇ ਉੱਪਰ ਪੱਟੀ ਕਰਾਉਣ ਦਾ ਬਹਾਨਾ ਲਗਾਉਂਦੇ ਨੇ, ਡਾਕਟਰ ਦੇ ਕੈਬਨ ਦੇ ਅੰਦਰ ਦਾਖਲ ਹੋ ਜਾਂਦੇ ਨੇ, ਡਾਕਟਰ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ ਤੇ ਡਾਕਟਰ ਦੇ ਸਿਰ ਦੇ ਵਿੱਚ ਗੋਲੀਆਂ ਨੇ ਜਿਹੜੀਆਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਮਾਰੀਆਂ ਜਾਂਦੀਆਂ ਨੇ। ਤਾਂ ਜਦੋਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਤਾਂ ਮੌਕੇ ਦੇ ਉੱਪਰੋਂ ਹੀ ਇਹ ਬਦਮਾਸ਼ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਤਾਂ ਦਿੱਲੀ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਆ ਜਿਹੜਾ ਉਹ ਦਿੱਤਾ ਗਿਆ, ਜਿੱਥੇ ਦੋ ਬਦਮਾਸ਼ਾਂ ਦੇ ਵੱਲੋਂ ਹਸਪਤਾਲ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਇੱਕ ਡਾਕਟਰ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਦੇਰ ਰਾਤ ਦੀ ਇਹ ਘਟਨਾ ਜਿਹੜੀ ਉਹ ਦੱਸੀ ਜਾ ਰਹੀ ਹੈ, ਜਿੱਥੇ ਇੱਕ ਡਾਕਟਰ ਆਪਣੇ ਕੈਬਨ ਦੇ ਵਿੱਚ ਬੈਠਾ ਹੁੰਦਾ, ਤਾਂ ਦੋ ਬਦਮਾਸ਼ ਡਾਕਟਰ ਦੇ ਕੈਬਨ ਦੇ ਅੰਦਰ ਦਾਖਲ ਹੋਏ, ਉਸ ਦੇ ਗੋਲੀਆਂ ਮਾਰਦੇ ਨੇ, ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੰਦੇ ਨੇ ਤੇ ਮੌਤ ਦੀ ਘਾਟ ਉਤਾਰਨ ਤੋਂ ਬਾਅਦ ਇਹ ਜਿਹੜੇ ਦੋਵੇਂ ਬਦਮਾਸ਼ ਸੀ ਉਹ ਉੱਥੋਂ ਫਰਾਰ ਹੋ ਜਾਂਦੇ। ਤਾਂ ਹਸਪਤਾਲ ਦੇ ਵਿੱਚ ਵੜ ਕੇ ਦੋ ਬਦਮਾਸ਼ਾਂ ਦੇ ਵੱਲੋਂ ਇੱਕ ਡਾਕਟਰ ਦਾ ਕਤਲ ਜਿਹੜਾ ਉਹ ਕੀਤਾ ਗਿਆ। ਤਾਂ ਇਹ ਡਾਕਟਰ ਆਪਣੇ ਹਸਪਤਾਲ ਦੇ ਕੈਬਨ ਦੇ ਵਿੱਚ ਬੈਠਾ ਹੁੰਦਾ, ਤਾਂ ਇਹ ਬਦਮਾਸ਼ ਡਾਕਟਰ ਦੇ ਕੈਬਨ ਦੇ ਵਿੱਚ ਦਾਖਲ ਹੁੰਦੇ ਨੇ, ਡਾਕਟਰ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੰਦੇ ਨੇ। ਤਾਂ ਜਦੋਂ ਡਾਕਟਰ ਦੇ ਗੋਲੀਆਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਮਾਰੀਆਂ ਜਾਂਦੀਆਂ ਨੇ, ਤਾਂ ਇਹ ਬਦਮਾਸ਼ ਨੇ ਜਿਹੜੇ ਹਸਪਤਾਲ ਦੇ ਵਿੱਚੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਜਿਹੜੇ ਬਦਮਾਸ਼ ਸੀ ਹਸਪਤਾਲ ਦੇ ਵਿੱਚ ਮਰੀਜ਼ ਬਣ ਕੇ ਆਉਂਦੇ ਨੇ, ਸੱਟ ਦੇ ਉੱਪਰ ਪੱਟੀ ਕਰਾਉਣ ਦਾ ਬਹਾਨਾ ਜਿਹੜਾ ਇਹਨਾਂ ਬਦਮਾਸ਼ਾਂ ਦੇ ਵੱਲੋਂ ਲਗਾਇਆ ਜਾਂਦਾ, ਤਾਂ ਡਾਕਟਰ ਆਪਣੇ ਕੈਬਨ ਦੇ ਵਿੱਚ ਬੈਠਾ ਹੁੰਦਾ। ਤਾਂ ਜਦੋਂ ਹੀ ਇਹਨਾਂ ਦੇ ਵੱਲੋਂ ਪੱਟੀ ਕਰਾਉਣ ਦਾ ਬਹਾਨਾ ਲਗਾਇਆ ਜਾਂਦਾ, ਤਾਂ ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਅਸੀਂ ਡਾਕਟਰ ਨੂੰ ਮਿਲਣਾ। ਤਾਂ ਜਿਹੜਾ ਡਾਕਟਰ ਆਪਣੇ ਕੈਬਨ ਦੇ ਵਿੱਚ ਬੈਠਾ ਹੁੰਦਾ, ਤਾਂ ਇਹ ਬਦਮਾਸ਼ ਉਸ ਕੈਬਨ ਦੇ ਅੰਦਰ ਦਾਖਲ ਹੁੰਦੇ ਨੇ, ਡਾਕਟਰ ਦੇ ਗੋਲੀਆਂ ਮਾਰਦੇ ਨੇ, ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰ ਦਿੰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਜਾਵੇਦ ਅਖਤਰ ਵਜੋਂ ਇਸ ਡਾਕਟਰ ਦੀ ਪਛਾਣ ਆ ਜਿਹੜੀ ਹੋਈ ਆ। ਤਾਂ ਦਿੱਲੀ ਦੇ ਵਿੱਚ ਇਹ ਵੱਡੀ ਵਾਰਦਾਤ ਆ ਜਿਹੜੀ ਉਹ ਵਾਪਰੀ ਹੈ, ਜਿੱਥੇ ਹਸਪਤਾਲ ਦੇ ਵਿੱਚ ਇੱਕ ਡਾਕਟਰ ਦਾ ਸ਼ਰੇਆਮ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਡਾਕਟਰ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰਿਆ ਗਿਆ। ਤਾਂ ਇਹ ਡਾਕਟਰ ਆ ਜਿਹੜਾ ਕੈਬਿਨ ਦੇ ਅੰਦਰ ਬੈਠਾ ਹੁੰਦਾ। ਇਹ ਬਦਮਾਸ਼ ਨੇ ਜਿਹੜੇ ਉਹ ਮਰੀਜ਼ ਬਣ ਕੇ ਹਸਪਤਾਲ ਦੇ ਅੰਦਰ ਦਾਖਲ ਹੁੰਦੇ ਨੇ, ਸੱਟ ਦੇ ਉੱਪਰ ਪੱਟੀ ਕਰਾਉਣ ਦਾ ਬਹਾਨਾ ਲਗਾਉਂਦੇ ਨੇ, ਡਾਕਟਰ ਦੇ ਕੈਬਨ ਦੇ ਅੰਦਰ ਦਾਖਲ ਹੋ ਜਾਂਦੇ ਨੇ, ਡਾਕਟਰ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ ਤੇ ਡਾਕਟਰ ਦੇ ਸਿਰ ਦੇ ਵਿੱਚ ਗੋਲੀਆਂ ਨੇ ਜਿਹੜੀਆਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਮਾਰੀਆਂ ਜਾਂਦੀਆਂ ਨੇ। ਤਾਂ ਜਦੋਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਤਾਂ ਮੌਕੇ ਦੇ ਉੱਪਰੋਂ ਹੀ ਇਹ ਬਦਮਾਸ਼ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਤਾਂ ਦਿੱਲੀ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਆ ਜਿਹੜਾ ਉਹ ਦਿੱਤਾ ਗਿਆ, ਜਿੱਥੇ ਦੋ ਬਦਮਾਸ਼ਾਂ ਦੇ ਵੱਲੋਂ ਹਸਪਤਾਲ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਇੱਕ ਡਾਕਟਰ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਦੇਰ ਰਾਤ ਦੀ ਇਹ ਘਟਨਾ ਜਿਹੜੀ ਉਹ ਦੱਸੀ ਜਾ ਰਹੀ ਹੈ, ਜਿੱਥੇ ਇੱਕ ਡਾਕਟਰ ਆਪਣੇ ਕੈਬਨ ਦੇ ਵਿੱਚ ਬੈਠਾ ਹੁੰਦਾ ਤਾਂ ਦੋ ਬਦਮਾਸ਼ ਡਾਕਟਰ ਦੇ ਕੈਬਨ ਦੇ ਅੰਦਰ ਦਾਖਲ ਹੋਏ, ਉਸ ਦੇ ਗੋਲੀਆਂ ਮਾਰਦੇ ਨੇ, ਗੋਲੀਆਂ ਮਾਰ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੰਦੇ ਨੇ ਤੇ ਮੌਤ ਦੀ ਘਾਟ ਉਤਾਰਨ ਤੋਂ ਬਾਅਦ ਇਹ ਜਿਹੜੇ ਦੋਵੇਂ ਬਦਮਾਸ਼ ਸੀ ਉਹ ਉੱਥੋਂ ਫਰਾਰ ਹੋ ਜਾਂਦੇ।